ਗਰਸ਼ੰਕਰ ਵਿਖੇ 3 ਮਹੀਨੇ ਤੋਂ ਪਹਿਲਾਂ ਵਾਪਰੇ ਤਰਮਿੰਦਰ ਕਤਲकांड ਦੀ ਫੇਸਬੁਕ ਤੇ ਜ਼ਿੰਮੇਵਾਰੀ ਲੈਣ ਵਾਲੇ ਕਤਲ ਕੇਸ 'ਚ ਨਾਮਜ਼ਦ ਗੁਰਜਿੰਦਰ ਸਿੰਘ ਉਰਫ सोनू ਰੋੜ ਮਾਜਰੀਏ ਨੇ ਪੁਲਿਸ ਨੇ ਸਥਾਨਕ ਪੁਲਿਸ ਸਟੇਸ਼ਨਕ ਪੁਲਿਸ ਸਟੇਸ਼ਨ ਸਮੇਤ ਸ਼ਹਿਰ ਵਿਖੇ ਪੋਸਟਰ ਲਗਾ ਦਿੱਤੇ ਨੇ ਐਸਐਚਓ ਇਕਬਾਲ ਸਿੰਘ ਨੇ ਦੱਸਿਆ ਕਿ 10 ਅਗਸਤ ਦੀ ਰਾਤ ਨੂੰ ਨੰਗਲ ਰੋੜ ਤੇ ਇੱਕ ਦੁਕਾਨ ਵਿੱਚ ਬੈਠੇ ਤਰਮਿੰਦਰ ਸਿੰਘ ਉਰਫ ਬਿੰਦਰ ਪੁੱਤਰ ਚਲਮਨ ਸਿੰਘ ਵਾਸੀ ਕੁਨੈਲ ਦੀਆਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਉਹਨਾਂ ਦੱਸਿਆ ਕਿ ਇਸ ਕਤਲ ਮਾਮਲੇ 'ਚ ਗੁਰਜਿੰਦਰ ਸਿੰਘ ਉਰਫ ਸੋਨੂ ਰੋੜ ਮਾਧਰਾ ਨੂੰ ਨਾਮਜ਼ਦ ਕੀਤਾ ਗਿਆ ਸੀ ਜੋ ਜੋ ਹਲੇ ਤਾਈਂ ਫਰਾਰ ਚੱਲ ਰਿਹਾ ਹੈ ਪਰ ਦੂਜੇ ਹੀ ਪਾਸੇ ਪੁਲਿਸ ਆਪਣੇ ਪੱਧਰ ਤੇ ਇਸ ਦੀ ਲਗਾਤਾਰ ਭਾਲ ਕਰ ਰਹੀ ਹੈ ਧਮਕੀਆਂ ਮਿਲਦੀਆਂ ਰੰਜਨ ਬਾਅਦ ਚ ਤੇ ਇਹਨਾਂ ਨੇ ਕੋਈ ਨਹੀਂ ਸਾਡੇ ਸੁਣਾਇਆ ਸੀ ਇਹਨਾਂ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਮਿਲਦੀਆਂ ਸਾਨੂੰ ਕੋਈ ਨਹੀਂ ਸੁਣਾਇਆ ਇਹਨਾਂ ਨੇ ਕਿ ਸਾਨੂੰ ਇਹਨਾਂ ਨੇ ਸਿਕਿਉਰਿਟੀ ਦਿੱਤੀ ਵੀ ਆ ਉਹ ਬੰਦੇ ਇੱਕ ਰਾਤ ਨੂੰ ਇੱਕ ਦਿਨ ਦਾ ਆ ਉਬੀ ਰਾਤ ਨੂੰ ਹੁਣ ਸਵੇਰ ਆਲਾ ਹੁਣ 11 ਵਜੇ ਆ ਤਾਂ ਸੀ ਇਹਨਾਂ ਨੂੰ ਲੈ ਕੇ ਆਏ ਅਸੀਂ ਨਾਲ ਅਸੀਂ ਕਿੱਥੇ ਨੂੰ ਜਾਵਾਂਗੇ ਸਿਆਣੇ ਬਣਾਏ ਰਾਤ ਬਰਾਤੇ ਢਿੱਲੇ ਹੋ ਜਾਈਏ ਕਿਨੂੰ ਢਾਵਾਂਗੇ ਰਾਤ ਨੂੰ ਕੋ ਉਠਦਾ ਰਾਤ ਨੂੰ ਕੋਈ ਨਹੀਂ ਉਠਦਾ ਹੈਗਾ ਖਾਣ ਨੂੰ ਕੋਈ ਵੀ ਰਾਤ ਬਰਾਤੇ ਕੋਈ ਢਿੱਲੇ ਮਾਠਾ ਹੋ ਜਾਵੇ ਕੋਈ ਕੋਈ ਸਾਨੂੰ ਗੋਲੀ ਮਾਰ ਜਾਵੇ ਸਾਡੀ ਪੁਲਿਸ ਸਪਸਰਪਨ ਜ਼ਿੰਮੇਵਾਰ ਹੋਊਗੀ ਸਾਡੀ ਠੀਕ ਹੈ ਆ ਮੈਂ ਚਲਵਨ ਸਿੰਘ ਪਿੰਡ ਕਨੈਲ ਮੇਰਾ ਮੁੰਡਾ ਧਰਮਿੰਦਰ ਸਿੰਘ ਜਦੋਂ 10 ਤਰੀਕ ਨੂੰ ਪੌਣੇ 9 ਵਜੇ ਗੋਲੀਆਂ ਲੱਗੀਆਂ ਠੀਕ ਹੈ ਨਾ ਉਹਦੀ ਜਾ ਕੇ 2:30 ਵਜੇ ਰਾਤ ਨੂੰ ਡੈਥ ਹੋ ਗਈ ਐ ਇੱਥੇ ਸਰਕਾਰੀ ਹਸਪਤਾਲ ਗਏ ਨੇ ਜਵਾਬ ਦਿੱਤਾ ਆਈ ਵੀ ਹਸਪਤਾਲ ਲਗਾਇਆ ਉਹ ਤੋਂ ਬਾਅਦ ਇਹਨੇ ਪੜਚਾ 315 ਦਾ ਬਣਾਇਆ ਤੇ 302 ਦਾ ਬਣਾਇਆ ਅਜੇ ਤੱਕ ਮੁਰਜ਼ਮ ਨਹੀਂ ਫੜੇ ਸਕੇ 4 ਮਹੀਨੇ ਹੋ ਗਏ ਅਸੀਂ ਛਾਣੇ ਬੰਦੇ ਕਿੱਥੇ ਨੂੰ ਜਾਈਏ ਪੁਲਿਸ ਕੀ ਕਰਦੀ ਸਾਡੀ ਕੋਈ ਪੁਲਿਸ ਕੋਈ ਸੁਣਾਈ ਨਹੀਂ ਕਰ ਰਹੀ ਹੈ ਜੀ ਅਸੀਂ ਉੱਤੇ ਤੱਕ ਤਾਂ ਆਏ ਜਿੱਥੇ ਤੱਕ ਵੀ ਜਾਣਾ ਸੀ ਐਸਪੀ ਤੱਕ ਵੀ ਗਏ ਤਾਂ ਉਹ ਇਹਦੇ ਤੱਕੇ ਜਾਣੇ ਸਾਨੂੰ ਰੋਕ ਕੀ ਪਤਾ ਹੈ ਐਸਵੀਡੀ ਵੀ ਜਾਏ ਪਰ ਉਹਨੇ ਸਾਡੀ ਗੱਲ ਨਹੀਂ ਸੁਣੀ ਐਸਵੀਡੀ ਕੋਲੇ ਵੀ ਜਾਏ ਸੰਧੂ ਅਰਮਿੰਦਰ ਸਿੰਘ ਸੰਧੂ ਕੋਲ ਵੀ ਜਾਏ ਆ ਇੱਥੇ ਡੈਪਟੀ ਕੋਲ ਵੀ ਜਾਣੇ ਸਾਨੂੰ ਕਹਿੰਦੇ ਰੋਜ਼ ਕਹਿੰਦੇ ਕੋਈ 2-4 ਦਿਨ ਜਿਗਰਾ ਰੱਖੋ ਅੱਜ ਐਸਐਚਓ ਨੂੰ ਪੁੱਛੀਦਾ ਉਹ ਵੀ ਕਹਿੰਦਾ ਥੋੜਾ ਬਸ ਦੇਖ ਲਈ ਰੱਖੋ ਇਹਨਾਂ ਨੂੰ ਪੈਸੇ ਉੱਤੋਂ ਚੜਿਓ ਛਾਰੇ ਪੈਸੇ ਪੂਰੇ ਮੋਟੇ ਰਹਿ ਕੇ ਤਾਂ ਨਹੀਂ ਸਾਡੇ ਬੱਚੇ ਸੁਣਾਈ ਕਰਦਾ ਕੋਈ ਅਸੀਂ ਦੁਖੀ ਆ ਸਾਡੇ ਕੰਮ ਵਾਲਾ ਕੌਣ ਹੈ ਸਾਡੇ ਮਮਾ ਰਹਿੰਦੇ ਰੋਜ਼ 3-4 ਵਜੇ ਰੋਕ ਡਾਕਟਰ ਆਉਂਦਾ ਸਾਡੇ ਘਰ ਇਤੋਂ ਲੈਣੇ ਪੈਸੇ। ਅਕੀਨੇ ਆਉਣ। ਇਹਨੂੰ ਤਾਂ ਸਾਨੂੰ ਪੈਸੇ ਦੀ ਆਮਦਨ ਹੈ। ਇਹਨੂੰ ਤਾਂ ਸਾਨੂੰ ਮਾਰ ਦੇ ਤਾ ਵੀ ਚੰਗਾ। ਸਾਨੂੰ ਸੜਾ ਫਿਕਰ ਦਾ ਮੌਕੇ ਦੇ। ਪਿੱਛੇ ਤੇ ਨਾ ਕੋਈ ਰੱਬੇ ਸਾਡਾ ਜਾਣੇ। ਇਤੋਂ ਪਰੇ ਤਾਂ ਹੋਰ ਕੋਈ ਗੱਲ ਨਹੀਂ ਹੋਣੀ ਹੈਗੀ। ਰਾਤੇ ਬੈਠੇ ਨੇ ਢੰਗ ਚੱਲਦੀ ساری ਰਾਤ ਲੰਘ ਜਾਂਦੀ ਬੈਠ ਕੇ ਕੀ ਕਰੀ? ਕੀ ਬਾਬਾ ਕਿਧਰੋਂ ਕਿਸੇ ਨੇ ਆਉਣਾ ਕਿਧਰੋਂ ਕਿਸੇ ਮਾਰਨੇ ਸਾਨੂੰ ਕੀ ਪਤਾ? ਨਾਲੀ ਸਾਨੂੰ ਖੁਦ ਕਹਿ ਕੇ ਗਏ ਦੂਜੇ ਦਿਨ ਡੱਗਾਂ ਤੋਂ ਬਾਅਦ। ਜੇ ਤੈਨੂੰ ਵੀ ਮਾਰਨਾ ਹੈ ਚਰਮਨ ਸਿੰਘ ਤੇਰਾ ਨਾਂ ਮੈਂ ਕਹਾਉ ਚਰਮਿੰਦਰ ਦੇ ਡੈਡੀ ਦਾ ਸਰਬਿੰਦਰ ਦਾ ਡੈਡੀ ਤੂੰ ਹੀ ਆ ਮੈਂ ਕਹਾਉ ਮੈਂ ਹੀ ਬੰਦਾ ਮੈਨੂੰ ਖੁਦ ਮੂੰਹ ਟਕਿਆ ਸੀ ਤੇ ਬੰਦੇ ਨੇ ਕਿਹਾ ਮੋਟਰਸਾਈਕਲ ਦਾ ਨੰਬਰ ਹੈ ਨਹੀਂ ਮੋਟਰਸਾਈਕਲ ਪੁਰਾਣਾ ਟੁੱਟਾ ਜਾ ਜਿਹੜਾ ਮੈਂ ਬਰਫ ਦੇ ਕਾਰਖਾਨੇ ਕੋਲ ਹੁਣ ਕਹਿ ਕੀ ਗਿਆ ਟਾਈਮ ਹੀ ਜ਼ਬੇਰ ਨੂੰ 6:30 ਦਾ 6:30 ਦਾ ਟਾਈਮ ਹੋਣਾ ਸਾਥੀ ਕਹਦਾ ਅੱਛਾ 6:30 ਦਾ ਟਾਈਮ ਹੋਣਾ ਆਪਾਂ ਨੇ ਸੁਣਾਈ ਵੀ ਨਹੀਂ ਕੀਤੀ ਸਾਡੀ ਅਜੇ ਤੱਕ ਨਹੀਂ ਕਰਦਾ ਜਿੱਥੇ ਨੂੰ ਕਹਿੰਦੇ ਵੈਸੇ ਸਾਨੂੰ ਪੁੱਛੀਦਾ ਉਹ ਕਹਿੰਦੇ ਕੋਈ ਨਹੀਂ ਤੁਸੀਂ ਘਰੇ ਬੈਠੋ ਅਸੀਂ ਕਰਦੇ ਹਾਂ ਬਿਛਾਰੇ ਟੂਲ ਦੇ ਕੋਈ ਨਹੀਂ ਸੁਣਦਾ ਨਹੀਂ ਸਾਡੇ ਠੀਕ ਹੈ ਮਿਤੀ 10/8 220 ਨੂੰ ਇੱਕ ਸੋਨੂ ਰੋਡ ਮਜਰਾ ਦਾ ਗੁਰਜਿੰਦਰ ਸਿੰਘ ਪਰ ਸੋਨੂ ਸਾਨੂੰ ਸਰਜੀਤ ਸਿੰਘ ਵਾਸੀ ਰੋਡ ਮਜਰਾ ਇਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਸਾਡੇ ਗੜ੍ਹਚਾਂ ਤੋਂ ਨੰਗਰ ਰੋਡ ਤੇ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ ਸੀ ਤੇ ਇਹ ਉਦੋਂ ਤੋਂ ਲੈ ਕੇ ਹਜੇ ਤੱਕ ਫਰਾਰ ਚੱਲੇ ਆ ਰਹੇ ਆ। ਇਹੀ ਕਾਫੀ ਇਹਦੇ ਮਗਰ ਲੱਗੇ ਹੋਏ ਆ। ਵੱਖ-ਵੱਖ ਟੀਮਾਂ ਸਾਡੀਆਂ ਇਹਦੇ ਮਗਰ ਲੱਗੀਆਂ ਹੋਈਆਂ। ਤੇ ਹਜੇ ਤੱਕ ਇਹ ਫਰਾਰ ਚੱਲੇ ਆ। ਅਸੀਂ ਅਰਕੈਸਟੇ ਇਹ ਕਰਦੇ ਆ ਆਮ ਲੋਕਾਂ ਨੂੰ ਵੀ ਜਿੱਥੇ ਵੀ ਇਹਦੇ ਬਾਰੇ ਕੋਈ ਪਤਾ ਚੱਲੇ ਆਹ ਇਹਦੀ ਫੋਟੋ ਏਰੀਆ। ਇਹਦੇ ਬੰਦੇ ਬਾਰੇ ਕਿਤੇ ਵੀ ਪਤਾ ਚੱਲਦਾ ਤੇ ਇਹ ਸਾਨੂੰ ਸਾਡੇ ਦਫ਼ਤਰ ਦੇ ਨੰਬਰ ਤੇ 077 SSP ਸਾਡੇ ਦਫ਼ਤਰ ਨੰਬਰ ਹੈਗਾ 01882 220 501 ਤੇ ਸਾਡੇ ਥਾਣੇ ਦਾ ਹੈਗਾ 282 021 ਥਾਣਾ ਗੜ੍ਹ ਜੰਗਲਾ ਮੇਰਾ ਆਪਣਾ ਨੰਬਰ ਹੈਗਾ 94176 47882 ਅਗਰ ਇਸ ਬਾਰੇ ਕਿਤੇ ਵੀ ਪਤਾ ਲੱਗਦਾ ਤਾਂ ਉਹ ਸਾਨੂੰ ਇਸ ਨੰਬਰਾਂ ਦੇ ਉੱਤੇ ਇਤਲਾਹ ਦੇ ਸਕਦਾ ਜਿਹੜੀ ਇਹ ਸੂਚਨਾ ਬਿਲਕੁਲ ਗੋਪਤ ਰੱਖੀ ਜਾਊ ਮੈਂ ਆਪਣੇ ਤੌਰ ਤੇ ਉਹਨਾਂ ਨੂੰ ਵਾਜਬ ਨਾਮ ਦਊਂਗਾ